ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪੌੜੀ ਅੱਠਵੀਂ ਖਟ ਸ਼ਾਸਤਰ। ਚਹੁ ਵੇਦਾਂ ਕੇ ਧਰਮ ਮਥ, ਖਟ ਸ਼ਾਸਤਰ ਕਥ ਰਿਖ ਸੁਨਾਵੈ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ, ਚਾਰ ਵੇਦਾਂ ਦੇ ਧਰਮਾਂ ਨੂੰ ਵਿਚਾਰ ਕੇ ਤੇ ਛੇ ਸ਼ਾਸਤਰਾਂ ਨੂੰ ਮਥ ਭਾਵ ਸੋਧ ਕੇ ਬਿਆਸ ਆਦਿ ਛੇ ਰਿਖੀ ਸੁਣਾਉਂਦੇ ਹਨ। ਬ੍ਰਹਮਾਦਿਕ ਸਨਕਾਦਿਕਾ ਜਿਉ ਤਿਹ ਕਹਾ ਤਿਵੈ ਜੁਗ ਗਾਵੈ ਹੈ। ਬ੍ਰਹਮਾਦਿਕ ਦੇਵਤੇ, ਸਨਕ, ਸਨੰਦਨ, ਸਨਾਤਨ, ਸਨਤ ਕੁਮਾਰ, ਬ੍ਰਹਮਾ ਦੇ ਪੁੱਤਰਾਂ ਨੇ ਜ਼ਿਕਰ ਕਹਿ ਦਿੱਤਾ ਹੈ, ਉਸੇ ਭਾਂਤ ਜਗਤ ਵੀ ਪਿਆ ਗਾਉਂਦਾ ਹੈ। ਗਾਵਨ ਪੜਨ ਵਿਚਾਰ ਬਹੁ ਕੋਟ, ਮਧੇ ਵਿਰਲਾ ਗਤ ਪਾਵੈ ਹੈ। ਭਾਈ ਜੀ ਕਹਿੰਦੇ, ਗਾਵਦੇ, ਪੜ੍ਹਦੇ ਤੇ ਵਿਚਾਰਦੇ ਬਾਹਲੇ ਹਨ, ਪਰੰਤੂ ਈਸ਼ਵਰੀ ਗਤੀ ਨੂੰ ਕੋਈ ਵਿਰਲਾ ਹੀ ਕੋਟਾਂ ਮਧੇ ਪਾਉਂਦਾ ਹੈ। ਇਹ ਅਚਰਜ ਮਨ ਆਵਦੀ, ਪੜਤ ਗੁਣਤ ਕਛੁ ਭੇਦ ਨਾ ਪਾਵੈ। ਇਹ ਮਨ ਵਿਖੇ ਬੜੀ ਅਚਰਜ ਦੀ ਗੱਲ ਆਉਂਦੀ ਹੈ ਭਈ ਪੜ੍ਹਦਿਆਂ ਵਿਚਾਰਦਿਆਂ ਕੁਛ ਭੇਦ ਨਹੀਂ ਲਿਖਿਆ ਜਾਂਦਾ। ਜੁਗ ਜੁਗ ਇੱਕੋ ਵਰਨ ਹੈ, ਕਲ ਜੁਗ ਕਿਉ ਬਹੁਤੇ ਦਿਖਲਾਵੈ। ਭਾਈ ਜੀ ਕਹਿੰਦੇ, ਜੁਗਾਂ ਚੌਹਾਂ ਜੁਗਾਂ ਵਿਖੇ ਈਸ਼ਵਰ ਦਾ ਇੱਕੋ ਰੂਪ ਹੈ, ਪਰ ਕਲਯੁਗ ਵਿਖੇ ਲੋਕ ਕਿਉਂ ਬਾਹਲੇ ਦੱਸਦੇ ਹਨ? ਜੰਦਰੇ ਵਜੇ ਤ੍ਰਿਹੁ ਜੁਗੀ, ਕਥ ਪੜ੍ਹ ਰਹੇ ਭਰਮ ਨਹਿ ਜਾਵੈ। ਤਿੰਨਾਂ ਜੁਗਾਂ ਵਿਖੇ ਜੰਦਰੇ ਹੀ ਵੱਜੇ ਰਹੇ, ਵਖਿਆਨ ਕਰਕੇ ਤੇ ਪੜ੍ਹ ਕੇ ਲੋਕ ਥੱਕ ਗਏ, ਪਰ ਭਰਮ ਨਾ ਹਟਿਆ। ਜਿਉ ਕਰ ਕਥਿਆ ਚਾਰ ਵੇਦ, ਖਟ ਸ਼ਾਸਤਰ ਸੰਗ ਸਾਖ ਸੁਣਾਵੈ ਹੈ। ਜਿਸ ਤਰ੍ਹਾਂ ਚਾਰ ਵੇਦਾਂ ਵਿੱਚ ਵਰਣਨ ਕੀਤਾ, ਛੇ ਸ਼ਾਸਤਰਾਂ ਦੇ ਨਾਲ ਸਾਖ ਵਾਲੇ ਸੁਣਾਉਂਦੇ ਹਨ। ਆਪੋ ਆਪਣੇ ਮਤ ਸਭ ਗਾਵੈ। ਭਾਈ ਜੀ ਕਹਿੰਦੇ, ਆਪੋ ਆਪਣੇ ਮਤਾਂ ਨੂੰ ਸਾਰੇ ਪਏ ਗਾਉਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।